ਸਤਿ ਸ਼੍ਰੀ ਅਕਾਲ ਜੀ, Phulkari fashion ਬੁਟੀਕ ਮੱਖੂ ਤੋਂ। ਅੱਜ ਜਿਹੜੇ ਸੂਟ ਲੈ ਕੇ ਆਏ ਆ, ਸਾਰੇ ਆਪਾਂ ਸੋਮਵਾਰ ਦੀ ਸੇਲ ਦੇ ਵਿੱਚ ਲਗਾ ਰਹੇ ਹਾਂ। ਸਾਰੇ ਹੀ ਸੂਟ ਡਿਸਕਾਊਂਟ ਦੇ ਵਿੱਚ ਹੋਣਗੇ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਚੈੱਕ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਪਿਓਰ ਖਾਦੀ ਕਾਟਨ ਦੇ ਉੱਪਰ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਸਾਰਾ ਮਸ਼ੀਨ ਵਰਕ ਐਮਬ੍ਰੋਇਡਰੀ ਆਏਗੀ ਗਲੇ ਤੱਕ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਲੈਂਥ ਤੁਸੀਂ ਚਾਲੀ ਤੋਂ ਤਰਤਾਲੀ ਤੱਕ ਬਣਾ ਸਕਦੇ ਹੋ। ਪ੍ਰਾਈਸ ਇਹਦਾ ਹੈਗਾ ਜੀ ਬਾਰਾਂ ਸੌ ਨੜਿੰਨਵੇਂ, ਤੇਰਾਂ ਸੌ ਰੁਪਏ ਦਾ ਸੂਟ ਆ, ਡਿਸਕਾਊਂਟ ਦੇ ਵਿੱਚ ਆ, ਵਿਦਆਊਟ ਦੁਪੱਟਾ ਹੈ, ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਆਰਡਰ ਕਰ ਦਿਓ। ਸੋ ਜਿਹੜਾ ਨੈਕਸਟ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ, ਲਾਈਟ ਜਿਹੇ ਕਲਰ ਦੇ ਵਿੱਚ ਗੋਲਡਨ ਕਲਰ ਦਾ ਸੂਟ ਆ ਔਰ ਇਹਦੇ ਵਿੱਚ ਜਿਹੜਾ ਪ੍ਰਿੰਟ ਵਰਕ ਕੀਤਾ ਹੋਇਆ ਬਹੁਤ ਸੋਹਣਾ, ਸੈਲਫ ਪ੍ਰਿੰਟ ਦਾ ਫੈਬਰਿਕ ਆ। ਇਸ ਤਰ੍ਹਾਂ ਚਾਕਾਂ ਦੇ ਕਾਰਨਰ ਦੇ ਉੱਪਰ ਵਰਕ ਆਊਗਾ, ਬਹੁਤ ਜ਼ਿਆਦਾ ਸੋਹਣਾ। ਸੋ ਇਹ ਸਤਾਰਾਂ ਸੌ ਦਾ ਸੀਗਾ, ਹੁਣ ਆਪਾਂ ਤੁਹਾਨੂੰ ਸਿਰਫ ਚੌਦਾਂ ਸੌ ਦੇ ਵਿੱਚ ਦੇਵਾਂਗੇ। ਬਹੁਤ ਪਿਆਰਾ ਸੂਟ ਆ। ਵੀਡੀਓ ਦੇ ਵਿੱਚ ਸਾਰੇ ਦੇ ਵਿੱਚ ਪ੍ਰਾਈਸ ਮੈਂਸ਼ਨ ਕਰਾਂਗੇ, ਸੋ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਚੈੱਕ ਕਰਿਓ, ਕਿਉਂਕਿ WhatsApp ਤੇ ਇੱਕ ਇੱਕ ਸੂਟ ਦਾ ਪ੍ਰਾਈਸ ਦੱਸਣਾ ਬਹੁਤ ਮੁਸ਼ਕਲ ਹੋ ਜਾਂਦਾ। ਸੋ ਇਹ ਵੀ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਪਿਓਰ ਕਾਟਨ ਦਾ ਫੈਬਰਿਕ ਆ ਔਰ ਮਾਊਸ ਜਿਹਾ ਕਲਰ ਹੈਗਾ, ਗ੍ਰੇ ਕਲਰ। ਇਹਦੇ ਵਿੱਚ ਬਹੁਤ ਸੋਹਣਾ ਸੈਲਫ ਪ੍ਰਿੰਟ ਬਣਿਆ ਹੋਇਆ ਵਾ। ਇਹਦੇ ਵਿੱਚ ਬਹੁਤ ਹੀ ਪਿਆਰੀ ਇਹ ਐਮਬ੍ਰੋਇਡਰੀ ਕੀਤੀ ਹੋਈ, ਸਾਰੀ ਘੇਰੇ ਤੇ ਐਮਬ੍ਰੋਇਡਰੀ ਆਏਗੀ ਇਸ ਤਰ੍ਹਾਂ ਕਰਕੇ। ਸੋ ਬਹੁਤ ਸੋਹਣਾ ਗ੍ਰੇ ਕਲਰ ਦਾ ਸੂਟ ਆ ਔਰ ਇਹਦੇ ਵਿੱਚ ਸਾਰੇ ਸੈਲਫ ਪ੍ਰਿੰਟ ਬਣਿਆ ਹੋਇਆ, ਕਾਟਨ ਫੈਬਰਿਕ ਆਏਗਾ ਔਰ ਇਹਦੇ ਘੇਰੇ ਤੇ ਵਰਕ ਹੋਇਆ ਬਹੁਤ ਸੋਹਣਾ, ਮਲਟੀ ਕਲਰ ਦੇ ਵਿੱਚ ਐਮਬ੍ਰੋਇਡਰੀ ਕੀਤੀ ਹੋਈ ਆ। ਇਦਾਂ ਦਾ ਹੀ ਵਰਕ ਜਿਹੜਾ ਉਹ ਬਾਹਾਂ ਤੇ ਆਊਗਾ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਸਲੀਵਸ ਤੇ ਵਰਕ ਹੋਊਗਾ ਔਰ ਇਹ ਵੀ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ, ਸਿਰਫ ਇੱਕ ਹਜ਼ਾਰ ਰੁਪਏ ਦਾ ਇਹ ਸੂਟ ਆਊਗਾ। ਫ੍ਰੀ ਸ਼ਿਪਿੰਗ ਦੇ ਵਿੱਚ ਇਹ ਤੁਸੀਂ ਮੰਗਵਾ ਸਕਦੇ ਹੋ ਔਰ ਵੱਡੇ ਪੰਨੇ ਦਾ ਸੂਟ ਆਊਗਾ ਜੀ, ਸਾਢੇ ਤਿੰਨ ਮੀਟਰ ਦਾ ਕੱਪੜਾ। ਸੋ ਇੱਕ ਸੂਟ ਇਹ ਵੀ ਡਿਸਕਾਊਂਟ ਦੇ ਵਿੱਚ ਦੇ ਰਹੇ ਹਾਂ, ਜਾਰਜਟ ਦਾ ਸੂਟ ਆ, ਬਹੁਤ ਜ਼ਿਆਦਾ ਸੋਹਣਾ ਜਾਰਜਟ ਦਾ ਫੈਬਰਿਕ ਆਊਗਾ ਲਾਈਨਸ ਵਾਲਾ ਔਰ ਇਹ ਸਾਰੀ ਐਮਬ੍ਰੋਇਡਰੀ ਆਪਾਂ ਖੁਦ ਕੀਤੀ ਹੋਈ ਹੈ। ਬਹੁਤ ਸੋਹਣੀ ਇਹਦੇ ਉੱਪਰ ਐਮਬ੍ਰੋਇਡਰੀ ਕੀਤੀ ਆ। ਇਸ ਤਰ੍ਹਾਂ ਕਰਕੇ ਚਾਕਾਂ ਬਣੀਆਂ ਹੋਈਆਂ ਨੇ, ਘੇਰਾ ਬਣਿਆ ਹੋਇਆ, ਫਲਾਵਰ ਬਣੇ ਨੇ ਔਰ ਇਵੇਂ ਦਾ ਵਰਕ ਸੇਮ ਜਿਹੜਾ ਐਮਬ੍ਰੋਇਡਰੀ ਉਹ ਬਾਹਾਂ ਤੇ। ਬਾਹਾਂ ਤੁਸੀਂ ਖੁੱਲੀਆਂ ਰੱਖ ਸਕਦੇ ਹੋ, ਚਾਹੇ ਐਮਬ੍ਰੋਇਡਰੀ ਤੁਸੀਂ ਪੌਂਚਿਆਂ ਤੇ ਵੀ ਕਰ ਸਕਦੇ ਹੋ ਜਾਂ ਫਿਰ ਇਦਾਂ ਤੁਸੀਂ ਬਾਹਾਂ ਤੇ ਵੀ ਲੈ ਸਕਦੇ। ਇਹ ਬਹੁਤ ਹੀ ਪਿਆਰਾ ਤੇ ਯੂਨੀਕ ਜਿਹਾ ਪੀਸ ਆ। ਸੋ ਇਹ ਵੀ ਆਪਾਂ ਡਿਸਕਾਊਂਟ ਦੇ ਵਿੱਚ ਦੇ ਰਹੇ ਹਾਂ। ਇਹ ਪ੍ਰਾਈਸ ਹੈਗਾ ਸੀ ਜੀ ਇਹਦਾ ਪੰਦਰਾਂ ਸੌ ਰੁਪਏ, ਸੋ ਆਪਾਂ ਤੁਹਾਨੂੰ ਤੇਰਾਂ ਸੌ ਰੁਪਏ ਦੇ ਵਿੱਚ ਦੇਵਾਂਗੇ। ਸੋ ਇਹਦੇ ਜਲਦੀ ਤੋਂ ਜਲਦੀ ਤੁਸੀਂ ਇਹਨਾਂ ਦੀ ਜਿਹੜੀ ਉਹ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ। ਇੱਕ ਬਹੁਤ ਸੋਹਣਾ ਆਪਣੇ ਕੋਲ ਸ਼ਰਟ ਪੀਸ ਹੈਗਾ ਜੀ, ਇਹ ਸਿਰਫ ਸ਼ਰਟ ਪੀਸ ਆ, ਇਹ ਡਿਸਕਾਊਂਟ ਦੇ ਵਿੱਚ ਦੇ ਰਹੇ। ਇਸ ਤਰ੍ਹਾਂ ਇਹਦੇ ਕਲੀਆਂ ਜਾਣਗੀਆਂ, ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਬਹੁਤ ਹੀ ਸੋਹਣੀ ਇਸ ਤਰ੍ਹਾਂ ਬਣਿਆ ਹੋਇਆ ਵਾ। ਇਹ ਸਾਰਾ ਸ਼ਰਟ ਪੀਸ ਆਊਗਾ। ਇਹ ਸਾਰਾ ਵਰਕ ਆਪਾਂ ਖੁਦ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ। ਇਹ ਇਹਦੀਆਂ ਬਾਹਾਂ ਤੇ ਕੰਮ ਆਊਗਾ ਜੀ, ਬਹੁਤ ਸੋਹਣਾ। ਸੋ ਇਹ ਤੁਸੀਂ ਲੈ ਸਕਦੇ ਹੋ ਜੀ ਔਰ ਇਹ ਵੀ ਆਪਾਂ ਡਿਸਕਾਊਂਟ ਦੇ ਵਿੱਚ ਦੇ ਰਹੇ ਹਾਂ। ਇਹਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਰੁਪਏ ਵਿਦ ਫੈਬਰਿਕ। ਫੈਬਰਿਕ ਬਹੁਤ ਸੋਹਣਾ ਹੈ, ਸ਼ਿਮਰ ਦਾ ਫੈਬਰਿਕ ਆ, ਸ਼ਾਈਨਿੰਗ ਵਾਲਾ ਸ਼ਿਮਰ ਦੇ ਫੈਬਰਿਕ ਦੇ ਉੱਪਰ ਇਹ ਸਾਰਾ ਵਰਕ ਕੀਤਾ ਹੋਇਆ। ਸਿਰਫ ਸ਼ਰਟ ਪੀਸ ਆਊਗਾ, ਢਾਈ ਮੀਟਰ ਹੀ ਫੈਬਰਿਕ ਹੋਊਗਾ ਜੀ।
ਨੈਕਸਟ ਜਿਹੜਾ ਦਿਖਾ ਰਹੇ ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ, ਔਰ ਇਹ ਪਿਓਰ ਕਾਟਨ ਦੇ ਵਿੱਚ ਹੋਊਗਾ। ਇਸ ਤਰ੍ਹਾਂ ਫਰੰਟ ਦੇ ਉੱਪਰ ਦੋ ਕਲੀਆਂ ਜਾਣਗੀਆਂ ਔਰ ਇਸ ਦੀਆਂ ਬਾਹਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਸਲੀਵਸ ਚਾਹੇ ਤੁਸੀਂ ਪੌਂਚੇ ਵੀ ਇਹਦੇ ਬਣੇ ਹੋਏ ਨੇ, ਇਸ ਤਰ੍ਹਾਂ ਵਰਕ ਆਊਗਾ ਜੀ। ਸਲੀਵਸ ਤੇ ਬਹੁਤ ਪਿਆਰਾ ਇਸ ਤਰ੍ਹਾਂ ਦਾ ਵਰਕ ਕੀਤਾ ਗਿਆ ਔਰ ਇਦਾਂ ਦਾ ਹੀ ਵਰਕ ਜਿਹੜਾ ਉਹ ਪੌਂਚਿਆਂ ਤੇ ਕੀਤਾ ਹੋਇਆ, ਸਲੀਵਸ ਤੇ ਕੀਤਾ ਹੋਇਆ। ਸਲੀਵਸ ਤੇ ਕਾਫੀ ਜ਼ਿਆਦਾ ਵਰਕ ਆਊਗਾ। ਸੋ ਤੁਸੀਂ ਇਹ ਵੀ ਡਿਸਕਾਊਂਟ ਦੇ ਵਿੱਚ ਸੂਟ ਲੈ ਸਕਦੇ ਹੋ। ਇਸ ਤਰ੍ਹਾਂ ਕਾਫੀ ਹੈਵੀ ਜਿਹੜਾ ਵਰਕ ਉਹ ਸਲੀਵਸ ਤੇ ਆਊਗਾ ਔਰ ਇਹ ਜਿਹੜਾ ਸਿੰਪਲ ਜਿਹਾ ਵਰਕ, ਜਿਹੜਾ ਛੋਟਾ ਵਰਕ ਕੀਤਾ ਹੋਇਆ ਵਾ, ਇਹ ਪੌਂਚਿਆਂ ਤੇ ਆਊਗਾ। ਸੋ ਇਹ ਵੀ ਸੂਟ ਦੀ ਲੁੱਕ ਆਪਾਂ ਤੁਹਾਨੂੰ ਦਿਖਾ ਦਿੰਨੇ ਹਾਂ, ਬਹੁਤ ਸੋਹਣਾ ਬਣਿਆ ਵਾ। ਇਸ ਤਰ੍ਹਾਂ ਆਏਗਾ ਫਰੰਟ ਤੋਂ ਸਾਰਾ ਔਰ ਇਹਨਾਂ ਦੇ ਦੁਪੱਟੇ ਬਹੁਤ ਸੋਹਣੇ ਬਣੇ ਹੋਏ, ਸਪੈਸ਼ਲ ਟਾਈ ਡਾਈ ਕੀਤੇ ਹੋਏ ਦੁਪੱਟੇ ਨੇ ਮਲਟੀ ਕਲਰਸ ਵਿੱਚ ਐਡ ਕਰਕੇ ਔਰ ਪਿਓਰ ਟੈਬੀ ਮਸਲੀਨ ਦੇ ਦੁਪੱਟੇ ਹੋਣਗੇ। ਬਹੁਤ ਹੀ ਸੋਹਣਾ ਫੈਬਰਿਕ ਆ। ਸੋ ਇਹ ਵੀ ਤੁਸੀਂ ਡਿਸਕਾਊਂਟ ਦੇ ਵਿੱਚ ਲੈ ਸਕਦੇ ਹੋ। ਇਹਦਾ ਪ੍ਰਾਈਸ ਰਹੇਗਾ ਜੀ ਚੌਦਾਂ ਸੌ ਪੰਜਾਹ ਰੁਪਏ। ਇਹਦੇ ਵਿੱਚ ਇੱਕ ਬਲੂ ਕਲਰ ਮਿਲ ਜਾਏਗਾ। ਇਹ ਵਾਲਾ ਬਲੂ ਕਲਰ ਦੇ ਉੱਪਰ ਵੀ ਪਿੰਕ ਕਲਰ ਦਾ ਸਾਰੀ ਐਮਬ੍ਰੋਇਡਰੀ ਹੋਈ ਹੈ। ਪੌਂਚੇ ਦੇ ਸਲੀਵਸ ਸੇਮ ਹੋਣਗੀਆਂ। ਇਹ ਵੀ ਹੈਗਾ ਜੀ ਔਰ ਇਹ ਵੀ ਆਪਾਂ ਡਿਸਕਾਊਂਟ ਦੇ ਵਿੱਚ ਦੇ ਰਹੇ ਹਾਂ ਜੀ। ਪਿਓਰ ਕਾਟਨ ਦਾ, ਪਿਓਰ ਗ੍ਰੇਸ ਕਾਟਨ ਦਾ ਇਹ ਫੈਬਰਿਕ ਆਊਗਾ। ਇਸ ਤਰ੍ਹਾਂ ਬਹੁਤ ਹੀ ਸੋਹਣਾ ਸੋਹਣਾ ਇਹਦੇ ਉੱਪਰ ਨਾ ਹੈਂਡ ਵਰਕ ਟੱਚ ਦਿੱਤਾ ਹੋਇਆ ਸਾਰੇ ਸਿੱਪੀ ਦੇ ਨਾਲ ਔਰ ਦੁਪੱਟੇ ਆਉਣਗੇ ਜੀ ਇਹਨਾਂ ਦੇ ਨਾਲ ਪਿਓਰ ਸ਼ਿਫੋਨ ਦੇ। ਔਰ ਇਹਦੇ ਵਿੱਚ ਇੱਕ ਇਹ ਰੈੱਡ ਕਲਰ ਵੀ ਹੈਗਾ, ਇਹ ਵੀ ਰੈੱਡ ਕਲਰ ਆਏਗਾ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਸੋ ਤੁਸੀਂ ਇਹਨਾਂ ਨੂੰ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਆਰਡਰ ਕਰ ਸਕਦੇ ਹੋ ਜੀ। Thank you ਜੀ।